ਕੱਲ ਜਿਹੜਾ ਇੱਥੇ ਸੁਖਚੈਨ ਸਿੰਘ ਐਨਆਰਆਈ ਤੇ ਇੱਕ ਹਮਲਾ ਹੋਇਆ ਸੀ, ਉਹਨਾਂ ਦੇ ਹਮਲਾਵਰ ਤੇ ਇਸ ਕੇਸ ਨੂੰ ਟਰੇਸ ਕਰਨ ਲਈ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਇਹਤੇ ਫੌਰੀ ਐਕਸ਼ਨ ਕਰਕੇ ਉਹਨਾਂ ਦੀਆਂ ਹਦਾਇਤਾਂ ਮੁਤਾਬਕ ਇਹਨੂੰ ਜਲਦੀ ਤੋਂ ਜਲਦੀ ਟਰੇਸ ਕਰਨ ਦੀ ਹਦਾਇਤ ਹੋਈ ਸੀ, ਜਿਹਦੇ ਤਹਿਤ ਸ਼੍ਰੀ ਢੋਕੇ ਸਾਹਿਬ, ਸਪੈਸ਼ਲ ਡੀਜੀ ਸਾਹਿਬ ਇੱਥੇ ਕੱਲ੍ਹ ਵਿਜ਼ਿਟ ਕੀਤੇ ਸੀ ਕਮਿਸ਼ਨਰੇਟ ਅੰਮ੍ਰਿਤਸਰ ਅਤੇ ਉਹਨਾਂ ਇੰਟਰਨਲ ਸਿਕਿਉਰਿਟੀ ਦੀਆਂ ਜਿਹੜੀਆਂ ਟੀਮਾਂ ਨੇ, ਉਹਨਾਂ ਨੇ ਰਲ ਕੇ ਇਸ ਕੇਸ ਦੀ ਤਹਿ ਤੱਕ ਪਹੁੰਚਦਿਆਂ ਹੋਇਆਂ ਪਹਿਲੇ 7 ਘੰਟਿਆਂ ਦੇ ਵਿੱਚ ਹੀ ਜਿਹੜੇ ਹਮਲਾਵਰ ਸੀ ਦੋਨੇ, ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ। ਦੋਨੇ ਹਮਲਾਵਰ ਜਿਹੜੇ ਉਹ ਸੁਖਵਿੰਦਰ ਏਲੀਅਸ ਸੁੱਖਾ, ਸੁੱਖਾ ਗ੍ਰਨੇਡ, ਡਿਸਟ੍ਰਿਕਟ ਕਪੂਰਥਲਾ, ਗੁਰਕੀਰਤ ਸਿੰਘ ਏਲੀਅਸ ਗੁਰੀ, ਇਹ ਜਲੰਧਰ ਬਰੇਟਾ ਪਿੰਡ ਦਾ ਹੈਗੇ ਆ। ਇਹ ਦੋਨਾਂ ਬੰਦਿਆਂ ਨੇ ਇੱਥੇ ਅਟੈਕ ਕੀਤਾ ਸੀ। ਇਹਨਾਂ ਦੇ ਅਟੈਕ ਕਰਨ ਦੀ ਵਜ੍ਹਾ ਉਹੀ ਜੋ ਪਰਿਵਾਰ ਨੇ ਲਿਖਾਇਆ ਸੀ ਵੀ ਉਹਨਾਂ ਦੀ ਜਿਹੜੀ ਪਹਿਲੀ ਡਾਟਰ ਇਨ ਲਾਅ ਜਿਹਦੀ ਡੈਥ ਹੋ ਗਈ ਸੀ, ਉਹ ਪਰਿਵਾਰ ਵੀ USA 'ਚ ਰਹਿੰਦੇ ਆ ਉਹਨਾਂ ਦੇ। ਉਹਨਾਂ ਨੇ USA ਤੋਂ ਹੀ ਇਸ ਵਿਅਕਤੀਆਂ ਨੂੰ ਅਰੇਂਜ ਕਰਕੇ, ਇਹਨਾਂ ਨੂੰ ਪੇਮੈਂਟ ਕਰਕੇ, ਇਹਨਾਂ ਨੂੰ ਉਹਨਾਂ ਨੂੰ ਕਿਲਿੰਗ ਕਰਨ ਦੇ ਲਈ ਉਹਨਾਂ ਨੇ ਭੇਜਿਆ ਸੀਗਾ। ਉਹਦੇ ਜਿਹੜੀ ਆ ਦੋਨਾਂ ਨੇ ਫਾਇਰਿੰਗ ਕੀਤੀ ਆ। ਉਹ ਦੋਨੇ ਬੰਦਿਆਂ ਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ। ਇਸ ਇਨਵੈਸਟੀਗੇਸ਼ਨ ਨੂੰ ਅੱਗੇ ਕਰਦੇ ਹੋਏ ਅਸੀਂ ਪੰਜ ਬੰਦੇ ਰਾਊਂਡ ਅਪ ਕਰ ਲਏ ਨੇ, ਜਿਨ੍ਹਾਂ 'ਚ ਦੋ ਬੰਦੇ ਉਹ ਨੇ ਜਿਨ੍ਹਾਂ ਤੋਂ ਇਹਨਾਂ ਨੇ ਕ੍ਰਾਈਮ ਕਰਨ ਤੋਂ ਪਹਿਲਾਂ ਸਹਾਇਤਾ ਲਈ ਸੀ। ਉਹ ਬੰਦਿਆਂ ਦੇ ਨਾਂ ਹਨ ਜਗਜੀਤ ਏਲੀਅਸ ਜੱਗੂ, ਪੁੱਤਰ ਅਮਰੀਕ ਸਿੰਘ, ਸਦਰ ਤਰਨਤਾਰਨ। ਇੱਕ ਚਮਕੌਰ ਸਿੰਘ ਏਲੀਅਸ ਛੋਟੂ, ਇਹ ਵੀ ਸਦਰ ਤਰਨਤਾਰਨ ਦਾ। ਇਹ ਕ੍ਰਾਈਮ ਕਰਨ ਤੋਂ ਪਹਿਲਾਂ ਉੱਥੋਂ ਇਹਨਾਂ ਬੰਦਿਆਂ ਨੇ ਇਹਦੀ ਸਹਾਇਤਾ ਕੀਤੀ ਸੀ ਤੇ ਇਸੇ ਤਰ੍ਹਾਂ ਇਹ ਕ੍ਰਾਈਮ ਕਰਨ ਤੋਂ ਪਹਿਲਾਂ ਅਤੇ ਕ੍ਰਾਈਮ ਕਰਨ ਤੋਂ ਬਾਅਦ ਇੱਕ ਅੰਮ੍ਰਿਤਸਰ ਦਾ ਹੋਟਲ ਦਿਗੰਬਰ ਅਤਰੀ, ਜਿਹੜਾ ਕਿ ਹੋਟਲ ਦਾ ਮਾਲਕ ਹੈਗੇ ਆ, ਇਵੇਂ ਹੀ ਅਭਿਲਾਖਸ਼ ਭਾਸਕਰ, ਜਿਹੜਾ ਕਿ ਉੱਥੇ ਮੈਨੇਜਰ ਆ, ਇਸ ਹੋਟਲ ਵਾਲਿਆਂ ਨੇ ਇਹਨਾਂ ਨੂੰ ਪਨਾਹ ਦਿੱਤੀ ਆ। ਇਹਨਾਂ ਨੂੰ 22 ਤੇ 23 ਤਰੀਕ ਨੂੰ ਇਹਨਾਂ ਨੂੰ ਬਿਨਾਂ ਕਿਸੇ ਆਈਡੀ, ਬਿਨਾਂ ਕਿਸੇ ਇਹਨਾਂ ਦੀ ਕੋਈ ਆਇਡੈਂਟੀਟੀ ਤੋਂ ਇਹਨਾਂ ਨੇ ਰੱਖਿਆ ਅਤੇ ਕ੍ਰਾਈਮ ਕਰਨ ਤੋਂ ਬਾਅਦ ਫਿਰ ਇਹ ਵਿਅਕਤੀ ਉੱਥੇ ਆਏ ਨੇ। ਕ੍ਰਾਈਮ ਕਰਨ ਤੋਂ ਬਾਅਦ ਇੱਕ ਜਦੋਂ ਕ੍ਰਾਈਮ ਹੋ ਗਿਆ, ਇਹਨਾਂ ਦੀ ਬਾਹਰ ਕਨਫਰਮੇਸ਼ਨ ਹੋਣ ਤੋਂ ਬਾਅਦ ਇਹਨਾਂ ਵਿਅਕਤੀਆਂ ਨੂੰ ਅਮਰੀਕਾ ਤੋਂ ਇੱਥੇ ਕੁਛ ਟ੍ਰਾਂਜੈਕਸ਼ਨਾਂ ਜਿਹੜੀਆਂ ਉਹ ਰਿਸੀਵ ਹੋਈਆਂ, ਉਹ ਵੀ ਪੁਲਿਸ ਨੇ ਤੈਅ ਕਰਕੇ ਉਹਨਾਂ ਦੇ ਸਿੱਟੇ ਤੱਕ ਪਹੁੰਚ ਗਿਆ ਵੀ ਇਹ ਜਿਹੜੇ ਲਿੰਕ ਨੇ ਪੇਮੈਂਟ ਕਰਨ ਵਾਲੇ, ਕ੍ਰਾਈਮ ਕਰਾਉਣ ਵਾਲੇ, ਇਹ ਸੁਖਚੈਨ ਦੇ ਜਿਹੜੇ ਪਹਿਲੇ ਇਨ-ਲਾਜ਼ ਨੇ, ਜਿਹੜੇ ਕਿ ਅਮਰੀਕਾ 'ਚ ਵਸਦੇ ਨੇ। ਇਹ ਉਹਨਾਂ ਦੀਆਂ ਡਾਇਰੈਕਸ਼ਨਾਂ ਤੇ, ਉਹਨਾਂ ਦੇ ਕਹਿਣ ਮੁਤਾਬਕ ਤੇ ਉਹਨਾਂ ਤੋਂ ਇਹ ਆਰਗੇਨਾਈਜ਼ ਕ੍ਰਾਈਮ ਜਿਹੜਾ ਇਹ ਕਰਵਾਇਆ ਗਿਆ। ਇਸ ਤਰ੍ਹਾਂ ਇਹ ਦੋ ਐਨਆਰਆਈ ਪਰਿਵਾਰ ਨੇ, ਇੱਕ ਐਨਆਰਆਈ ਪਰਿਵਾਰ ਨੇ ਦੂਸਰੇ ਐਨਆਰਆਈ ਪਰਿਵਾਰ ਨੂੰ ਆਪਸੀ ਪਰਿਵਾਰਕ ਰੰਜਿਸ਼ ਦੇ ਤਹਿਤ ਜਦੋਂ ਉਹ ਇੰਡੀਆ ਆਇਆ, ਇੱਥੋਂ ਦੇ ਬੰਦੇ ਹਾਇਰ ਕਰਕੇ ਇਹ ਕ੍ਰਾਈਮ ਨੂੰ ਅੰਜਾਮ ਦਿੱਤਾ। ਅਸੀਂ ਪੰਜ ਬੰਦੇ ਆ ਜਿਹੜੇ ਇਹਨਾਂ ਦੇ ਉਹ ਜਿਹੜੇ ਤੁਹਾਨੂੰ ਦੱਸੇ ਆ, ਇਹ ਪੰਜੇ ਅਰੈਸਟ ਕਰ ਲਏ ਆ ਤੇ ਤਿੰਨ ਬੰਦੇ ਆ ਜਿਹੜੇ ਉਹ ਆਲਰੇਡੀ USA 'ਚ ਆ। ਜਿਹੜੇ ਦੋ ਹਮਲਾਵਰ ਆ, ਸਾਡੀਆਂ ਟੀਮਾਂ ਟੈਕਨੀਕਲ ਅਸਿਸਟੈਂਸ ਦੇ ਨਾਲ, ਕਾਊਂਟਰ ਇੰਟੈਲੀਜੈਂਸ ਸਾਡੀਆਂ ਅਤੇ ਕਮਿਸ਼ਨਰੇਟ ਤੇ ਹੋਰ ਜਿਹੜੇ ਯੂਨਿਟਸ ਆ, ਆਪਸੀ ਤਾਲਮੇਲ ਕਰਕੇ ਅਸੀਂ ਉਹਨਾਂ ਦੇ ਪਿੱਛੇ ਲੱਗੇ ਹੋਏ ਆ। ਸਾਨੂੰ ਉਮੀਦ ਆ ਉਹਨਾਂ ਨੂੰ ਵੀ ਬਹੁਤ ਜਲਦੀ ਅਸੀਂ ਫੜ ਕੇ ਸੀਖਾਂ ਦੇ ਅੰਦਰ ਦੇਵਾਂਗੇ।
ਤੇ ਸਰ, USA ਤੋਂ ਫੰਡਿੰਗ ਹੋਈ ਹੈ ਜੀ?
ਹਾਂਜੀ, USA ਤੋਂ ਫੰਡਿੰਗ।
ਕਿੰਨੇ ਦੀ ਫੰਡਿੰਗ ਹੋਈ ਸਰ? ਕਿੰਨੇ ਪੈਸੇ ਦਿੱਤੇ ਗਏ?
ਉਹ ਟੋਟਲ ਡਿਟੇਲਸ ਅਸੀਂ ਵਰਕਆਊਟ ਕਰ ਰਹੇ ਹਾਂ। ਸਾਨੂੰ ਕਾਫੀ ਐਂਟਰੀਆਂ ਮਿਲੀਆਂ ਨੇ, ਕੁਛ ਹੋਰ ਉਹਦੀ ਡਿਟੇਲ ਕਢਾ ਰਹੇ ਹਾਂ। ਜਿਹੜੀ ਇਨੀਸ਼ੀਅਲ ਐਂਟਰੀ ਕ੍ਰਾਈਮ ਕਰਨ ਤੋਂ ਬਾਅਦ ਸੀ, ਉਹ 25,000 ਰੁਪਏ ਦੀ ਇੱਕ ਐਂਟਰੀ ਸੀ।
ਸਰ, ਪਹਿਲਾਂ ਰੈਕੀ ਕੀਤੀ ਗਈ ਸੁਖਚੈਨ ਸਿੰਘ ਦੀ ਬਿਲਕੁਲ ਜਿਮ 6 ਵਜੇ ਜਾਂਦਾ ਉਹ?
ਉਹ ਸਾਰਾ ਹੈਗਾ ਗਾ, ਉਹ ਮੈਂ ਤੁਹਾਨੂੰ ਡਿਟੇਲ ਮੈਂ ਨਾ ਸ਼ੇਅਰ ਕਰਾਂ ਤਾਂ ਚੰਗੀ ਗੱਲ ਆ, ਕਿਉਂਕਿ ਸਾਡਾ ਜਿਹੜਾ ਆਪਰੇਸ਼ਨ ਆ ਉਸ ਵਿਅਕਤੀਆਂ ਨੂੰ ਫੜਨ ਦਾ, ਉਹ ਅੰਡਰ ਵੇ ਚੱਲ ਰਿਹਾ ਹੈਗਾ, ਤਾਂ ਕਿ ਉਹਦੇ 'ਚ ਕੋਈ ਵਿਘਨ ਨਾ ਪਵੇ। ਅਲਟੀਮੇਟਲੀ ਜਿਹੜਾ ਇਹਦਾ ਮੋਟਿਵ ਹੈ, ਇਹ ਕ੍ਰਾਈਮ ਕਰਨ ਵਾਲੇ ਹਨ, ਕ੍ਰਾਈਮ ਕਰਾਉਣ ਵਾਲੇ ਹਨ, ਇਹ ਪੂਰੇ ਟਰੇਸ ਹੋ ਗਏ ਨੇ। ਇਹਦੇ 'ਚ ਕਿਸੇ ਨੂੰ ਕੋਈ ਡਿਫਰੈਂਟ ਤੌਰ 'ਤੇ ਜਿਸ ਤਰ੍ਹਾਂ ਦੀ ਹਾਈਪ ਕ੍ਰੀਏਟ ਕੀਤੀ ਜਾ ਰਹੀ ਸੀ ਵੀ ਐਨਆਰਆਈ 'ਤੇ ਕੋਈ ਅਟੈਕ ਹੋ ਗਿਆ, ਇਹ ਦੋਨੇ ਹੀ ਪਰਿਵਾਰ ਐਨਆਰਆਈ ਨੇ। ਇੱਕ ਐਨਆਰਆਈ ਪਰਿਵਾਰ ਨੇ ਦੂਸਰੇ ਐਨਆਰਆਈ ਪਰਿਵਾਰ ਨੂੰ ਆਪਸੀ ਰੰਜਿਸ਼ਬਾਜ਼ ਹੋਣ ਕਰਕੇ ਉਹ 'ਤੇ ਅਟੈਕ ਕਰਵਾਇਆ।
ਅਮਰੀਕਾ ਤੋਂ ਫਿਰੌਤੀ ਕਿਹਨੇ ਦਿੱਤੀ ਸੀ? ਕਿਸ ਬੰਦੇ ਨੇ ਜਿਹੜੀ ਇਹ ਸਾਰੀ ਸਾਜ਼ਿਸ਼ ਰਚੀ ਅਮਰੀਕਾ 'ਚ ਬੈਠ ਕੇ?
ਅਮਰੀਕਾ 'ਚ ਐਸਪੀ ਸਿੰਘ ਜਿਹੜਾ ਇਹਨਾਂ ਦਾ, ਜਿਹੜੀ ਪਹਿਲੀ ਇਹਦੀ ਵਾਈਫ ਸੀ ਜਿਹਦੀ ਡੈਥ ਹੋ ਗਈ ਸੀ, ਉਹ ਇਹਦਾ ਬ੍ਰਦਰ ਇਨ ਲਾਅ ਆ। ਸੁਖਚੈਨ ਦਾ ਪੁਰਾਣਾ ਬ੍ਰਦਰ ਇਨ ਲਾਅ ਕਹਿ ਸਕਦੇ ਹਾਂ। ਸੁਖਚੈਨ ਦਾ ਇੱਕ ਸਾਢੂ ਆ। ਉਹ ਦੋਨਾਂ ਨੇ ਰਲ ਕੇ ਆਪਣੇ ਇੱਕ ਮਿੱਤਰ ਲਵਦੀਪ ਰਾਹੀਂ, ਜਿਹੜੇ ਕਿ ਉਹਨਾਂ ਦੇ ਨਾਲ ਹੀ ਇਕੱਠੇ ਉੱਥੇ ਸੇਮ ਇਕੱਠੇ ਰਹਿੰਦੇ ਨੇ, ਉਹਨਾਂ ਰਾਹੀਂ ਜਿਹੜੇ ਇਹਨਾਂ ਨੂੰ ਪੈਸੇ ਟਰਾਂਸਫਰ ਹੋਏ ਨੇ। ਉਹਨਾਂ ਦੇ ਆਪਸ 'ਚ ਲਿੰਕ ਐਸਟੈਬਲਿਸ਼ ਹੋ ਗਏ ਨੇ, ਪੈਸੇ ਉਹਨਾਂ ਵੱਲੋਂ ਮੁਲਜ਼ਮਾਂ ਨੂੰ ਇਹਨਾਂ ਤੱਕ ਪਹੁੰਚਣੇ ਐਸਟੈਬਲਿਸ਼ ਹੋ ਗਏ ਨੇ। ਇਹ ਤੋਂ ਪਹਿਲਾਂ ਪੈਸੇ ਕਿੰਨੇ ਦਿੱਤੇ ਗਏ ਨੇ, ਬਾਅਦ 'ਚ ਹੋਰ ਕਿੰਨੇ ਪੈਸੇ ਦੇਣੇ ਸੀ, that is part of investigation, ਉਹ ਅਸੀਂ ਤੈਅ ਕਰਕੇ ਕੱਢ ਲਵਾਂਗੇ।
ਸੁਖਚੈਨ ਸਿੰਘ ਦੇ ਪਹਿਲੇ ਪਰਿਵਾਰ ਦੇ ਵਿੱਚੋਂ ਕਿੰਨੇ ਲੋਕ ਅਰੈਸਟ ਹੋਏ ਜਿਹੜੇ ਇੰਡੀਆ 'ਚੋਂ?
ਸੁਖਚੈਨ ਦੇ ਪਹਿਲੇ ਪਰਿਵਾਰ ਚੋਂ ਜਿਹੜਾ ਇਹਦਾ ਫਾਦਰ ਇਨ ਲਾਅ ਆ, ਉਹ ਅਰੈਸਟ ਹੋ ਗਿਆ। ਜਿਹੜੇ ਇਸ ਪਰਿਵਾਰ ਨੇ ਪੰਜ ਬੰਦੇ ਐਫਆਈਆਰ 'ਚ ਲਿਖਾਏ ਸੀ, ਜਿਨ੍ਹਾਂ 'ਚ ਸੁਖਚੈਨ ਦੀ ਪਹਿਲੀ ਵਾਈਫ ਆ ਜਿਹੜੀ, ਉਹਦੇ ਮਦਰ, ਫਾਦਰ, ਉਹਦੀ ਸਿਸਟਰ, ਉਹਦਾ ਜੀਜਾ ਤੇ ਉਹਦਾ ਭਰਾ, ਤਿੰਨ ਬੰਦੇ ਬਾਹਰ ਨੇ, ਦੋ ਬੰਦੇ ਇੱਥੇ ਨੇ, ਜਿਹਦੇ 'ਚ ਉਸ ਦੇ ਫਾਦਰ ਨੂੰ ਅਰੈਸਟ ਕਰ ਲਿਆ ਤੇ ਬਾਕੀ ਅਸੀਂ ਸਾਰੀ ਜਿਹੜੀ ਇਨਵੈਸਟੀਗੇਸ਼ਨ ਕਰ
ਇੱਥੇ ਕੌਣ ਹੋਰ ਹੈਗਾ ਜੀ?
ਇੱਥੇ ਉਹਦੀ ਮਦਰ ਹੈਗੀ ਆ, ਉਹਦੀ ਮਦਰ ਆ। ਉਹ ਅਸੀਂ ਦੇਖ ਰਹੇ ਹਾਂ ਇਨਵੈਸਟੀਗੇਸ਼ਨ ਦੌਰਾਨ, ਜਿਹਨੂੰ ਵੀ ਇਹ ਨੌਲੇਜ ਹੋਈ, ਜਿਹਦੀ ਵੀ ਇਹ ਕਨਾਈਵੈਂਸ ਦੇ ਨਾਲ, ਜਿਹਦੀ ਵੀ ਕੰਸਪੀਰੇਸੀ ਦੇ ਨਾਲ, ਸਾਜ਼ਿਸ਼ ਤਹਿਤ ਜਿਹੜਾ ਵੀ ਇਸ ਕ੍ਰਾਈਮ ਸ਼ਾਮਲ ਹੋਇਆ, ਅਸੀਂ ਸਾਰਿਆਂ ਨੂੰ ਫੜ ਕੇ ਸੀਖਾਂ ਦੇ ਅੰਦਰ ਦੇਣ ਲਈ ਵਚਨਬੱਧ ਹਾਂ। ਇਸ ਤਰ੍ਹਾਂ ਇਹ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਸੀ, ਜਿਹੜਾ ਕਿ ਮਾਨਯੋਗ ਡੀਜੀਪੀ ਸਾਹਿਬ ਦੇ ਵੱਲੋਂ ਸਾਡੀ ਸਾਰੀ ਯੂਨਿਟਸ ਦੀ, ਸਪੈਸ਼ਲ ਡੀਜੀ ਇੰਟਰਨਲ ਸਿਕਿਉਰਿਟੀ ਜੀ ਦੀ ਮਦਦ ਦੇ ਨਾਲ, ਸਾਰਿਆਂ ਨੇ ਤਾਲਮੇਲ ਨਾਲ, ਆਪਸੀ ਨਾਲ ਇਸ ਨੂੰ 24 ਘੰਟੇ ਤੋਂ ਵੀ ਪਹਿਲਾਂ ਟਰੇਸ ਕਰ ਲਿਆ ਤੇ 7 ਘੰਟਿਆਂ ਦੇ ਵਿੱਚ ਉਹ ਵਿਅਕਤੀ ਆ ਜਿਹੜੇ ਕਿ ਇਸ ਜ਼ਿਲ੍ਹੇ ਦੇ ਵੀ ਨਹੀਂ ਸੀ, ਕਿਸੇ ਹੋਰ ਜ਼ਿਲ੍ਹੇ ਦੇ ਸੀਗੇ। ਉਹਨਾਂ ਦਾ ਆਲਰੇਡੀ ਕ੍ਰਿਮੀਨਲ ਰਿਕਾਰਡ ਆ। ਇੱਕ ਵਿਅਕਤੀ ਦੇ ਖਿਲਾਫ 10 ਪਰਚੇ ਆ, ਲੜਾਈਆਂ ਝਗੜਿਆਂ ਦੇ ਆ, ਐਨਡੀਪੀਐਸ ਪਰਚੇ ਹੈਗੇ ਆ ਤੇ ਇਸੇ ਤਰ੍ਹਾਂ ਦੂਸਰਾ ਵਿਅਕਤੀ ਆ, ਉਹਦੇ ਵੀ ਪੰਜ ਛੇ ਪਰਚੇ ਦਰਜ ਆ। ਇਹ ਵਿਅਕਤੀ ਦਾ ਜਿਹੜਾ ਜੇਲ੍ਹ ਦੇ ਵਿੱਚ ਕੋਈ ਹੋਰ ਰਿਕਾਰਡ ਆ ਜਿਹੜਾ, ਉਹ ਵੀ ਅਸੀਂ ਘੋਖ ਕਰਕੇ ਇਹਨਾਂ ਨੂੰ ਤਹਿ ਤੱਕ ਇਹਨਾਂ ਦੇ ਪਿੱਛੇ ਲੱਗੇ ਹੋਏ ਆ ਤੇ ਜਲਦੀ ਫੜ ਲਾਂਗੇ।
Sir, Motorcycle we provide ਕਰਵਾਇਆ ਗਿਆ, ਇਸ ਤਰ੍ਹਾਂ ਦੀ ਗੱਲ
Thank you.
ਜਿਹੜਾ ਸਪਲੈਂਡਰ ਮੋਟਰਸਾਈਕਲ ਹੈ।
ਸਾਹਮਣੇ ਆ ਰਹੀ ਹੈ।
ਹਾਂਜੀ, ਮੋਟਰਸਾਈਕਲ, ਉਹ ਸਾਰੀਆਂ ਚੀਜ਼ਾਂ ਆਇਡੈਂਟੀਫਾਈ ਹੋ ਗਈਆਂ। ਅਸੀਂ ਸ਼ੋਰਟਲੀ ਉਮੀਦ ਆ ਜਿੰਨਾ ਛੇਤੀ ਹੋਇਆ ਅਸੀਂ ਇਹਨਾਂ ਨੂੰ ਫੜ ਕੇ ਅੰਦਰ ਦੇਣ 'ਚ ਕਾਮਯਾਬ ਹੋਵਾਂਗੇ।
ਸਰ, ਇੱਕ ਗੱਡੀ ਵਾਲੇ ਦਾ ਵੀ ਜ਼ਿਕਰ ਹੋ ਰਿਹਾ ਕਿ ਰੋਡ ਦੇ ਉੱਪਰ ਗੱਡੀ ਲੱਗੀ ਸੀ, ਇਹ ਦੋਨੋਂ ਮੋਟਰਸਾਈਕਲ ਤੇ ਆਉਂਦੇ ਨੇ ਸੁਖਚੈਨ ਸਿੰਘ ਦੇ ਘਰ, ਤੇ ਬਾਹਰ ਇੱਕ ਗੱਡੀ ਦੇ ਉੱਪਰ ਵੀ ਆਉਂਦਾ ਵਾ ਜੀ, ਕੋਈ ਇੱਦਾਂ ਦਾ ਹੈ ਮਾਮਲਾ?
ਸਰ, ਉਹ ਹੋਟਲ ਵਾਲੇ ਦਾ ਕਿੰਨਾ ਕਸੂਰ?
ਉਹ ਅਸੀਂ ਤੁਹਾਨੂੰ ਸਾਰੀਆਂ ਡਿਟੇਲਸ ਵਰਕਆਊਟ ਕਰਕੇ ਦੱਸ। Thank you.
Sir, ਇਹ ਜਿਹੜਾ ਹੋਟਲ ਵਾਲਾ ਇਹਨੇ ਕਿੱਡਾ ਕ੍ਰਾਈਮ ਕੀਤਾ, ਉਹਦੇ 'ਚ ਜਿਹੜਾ ਹੈ ਉਹ ਦੱਸ ਦਿਓ, ਕਿਉਂਕਿ ਰਾਤੀ ਹੋਟਲ ਵੀ ਤੁਹਾਡੇ ਵੱਲੋਂ ਸੀਲ ਕੀਤਾ ਗਿਆ ਤਕਰੀਬਨ 1 ਵਜੇ ਦੇ ਕਰੀਬ।
ਹੋਟਲ ਵਾਲਿਆਂ ਨੂੰ ਅਸੀਂ ਵੈਸੇ ਵੀ ਉਹਨਾਂ ਦੇ ਨੇਮ ਵੀ ਕਹਿੰਦੇ ਨੇ, ਵੈਸੇ ਵੀ ਆ ਵੀ ਜਿਹੜਾ ਵੀ ਕੋਈ ਬੰਦਾ ਆਉਂਦਾ, ਬੇਸ਼ੱਕ ਕਿਸੇ ਸਰਾਂ 'ਚ ਆਵੇ, ਗੁਰਦੁਆਰੇ ਆਵੇ, ਧਾਰਮਿਕ ਥਾਂ 'ਤੇ ਆਵੇ, ਕਿਸੇ ਮੰਦਰ 'ਚ ਆਵੇ, ਹੋਟਲ 'ਚ ਆਵੇ, ਉਹਦੀ ID, ਉਹਦਾ ਕੰਟੈਕਟ ਨੰਬਰ ਲੈ ਕੇ ਹੀ ਉਹਨੂੰ ਉੱਥੇ ਰੱਖਣਾ ਹੁੰਦਾ। ਇਹਨਾਂ ਨੇ ਉਹਦੀ ਕੋਈ ID ਨਹੀਂ ਲਈ, ਉਹਨਾਂ ਤੋਂ ਕੋਈ ਉਹਦੀ ਡਿਟੇਲ ਨਹੀਂ ਲਈ। ਉਸ ਵਜ੍ਹਾ ਕਰਕੇ ਤੇ 2 ਦਿਨ ਪਹਿਲਾਂ ਉਹਦੇ ਕੋਲ ਰਹੇ ਨੇ। ਇੱਕ ਬੰਦਾ ਉਹਨਾਂ ਕੋਲ ਮੂੰਹ ਬੰਨ੍ਹ ਕੇ ਗਿਆ, ਉਹ ਬੰਦੇ ਨੂੰ ਸ਼ੱਕ ਵੀ ਹੋ ਜਾਂਦਾ। ਅਜਿਹੇ ਬੰਦੇ ਨੂੰ ਜਾਂ ਕਿਸੇ ਵੀ ਬੰਦੇ ਨੂੰ ਵਿਦਆਊਟ ਆਇਡੈਂਟੀਟੀ ਪ੍ਰੂਫ, ਵਿਦਆਊਟ ਉਹਦਾ ਕੰਟੈਕਟ ਨੰਬਰ ਲੈ ਕੇ ਜਿਹੜਾ 3 ਦਿਨ ਰੱਖਣਾ, ਕ੍ਰਾਈਮ ਕਰਨ ਤੋਂ ਬਾਅਦ ਵੀ ਇੱਥੇ ਬੰਦੇ ਗਏ ਨੇ, ਇਸ ਤਰ੍ਹਾਂ ਕਰਨਾ, ਇਹ ਇੱਕ ਤਰ੍ਹਾਂ ਦਾ ਕ੍ਰਾਈਮ ਦੇ ਵਿੱਚ ਇੱਕ ਸਹਾਇਕ ਦੇ ਤੌਰ 'ਤੇ, ਉਹਨੂੰ ਪਨਾਹ ਦੇਣ ਦੇ ਤੌਰ 'ਤੇ ਇਹ ਮੰਨਿਆ ਗਿਆ।
ਸਰ, ਹੋਟਲ ਸੀਲ ਕਰ ਦਿੱਤਾ?
ਉਹ ਅਸੀਂ ਜੋ ਜੋ ਵੀ ਲਾਫੁਲ ਐਕਸ਼ਨ ਹੋਊਗਾ, we will doing that.
Sir, ਇਹ ਕਦੋਂ ਤੱਕ ਬੰਦੇ ਫੜੇ ਜਾਣਗੇ, ਜਿਹੜੇ ਦੋ ਬੰਦੇ ਜਿਹੜੇ ਨਾਮਜ਼ਦ ਮੇਨ, ਜਿਨ੍ਹਾਂ ਨੇ ਮੇਨ ਕੰਮ ਕੀਤਾ?
ਸਾਡੀਆਂ ਪੁਲਿਸ ਟੀਮਾਂ ਵੱਖ-ਵੱਖ ਥਾਵਾਂ 'ਤੇ, ਜਿਹੜੀਆਂ 6 ਟੀਮਾਂ ਜਿਹੜੀਆਂ ਸਾਡੀਆਂ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਦੇ ਨਾਲ ਅਸੀਂ ਵਰਕਆਊਟ ਕਰ ਰਹੇ ਹਾਂ। ਇਹ ਸਮਾਂ ਮੈਚ ਕਰਨ ਦੀ ਗੱਲ ਆ, ਜਦੋਂ ਵੀ ਕਿਤੇ ਉਹ ਆਪਸ 'ਚ ਸਮਾਂ ਮੈਚ ਕਰ ਗਿਆ, ਅਸੀਂ ਉਹਨੂੰ ਛੇਤੀ ਅਰੈਸਟ ਕਰ ਲਾਂਗੇ।
ਸਰ, ਜਿਹੜੇ ਮਰੀਜ਼ ਦੀ ਪੋਜੀਸ਼ਨ ਕੀ ਹੈ ਇਸ ਵੇਲੇ, ਹਾਲਾਤ ਕੀ ਨੇ? ਕਿਉਂਕਿ ਉਹਦੇ ਵਾਸਤੇ ਵੀ ਬਹੁਤ ਸਾਰੀ ਮਿਹਨਤ ਲੱਗੀ।
ਉਹ ਜੋ ਡਾਕਟਰ ਸਾਹਿਬ ਦੇ ਵੱਲੋਂ ਸਾਨੂੰ ਰਿਪੋਰਟ ਮਿਲੀ ਸੀ ਕੱਲ੍ਹ ਵੀ he is out of danger.
Sir, ਇਹਦੀ ਟੋਟਲ ਡੀਲ ਸਾਹਮਣੇ ਨਹੀਂ ਆਈ ਕਿੰਨੇ ਚ ਹੋਈ ਸੀ ਸਾਰਾ ਦੀ?
ਉਹ ਡਿਟੇਲ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ। ਕੁਛ ਪਹਿਲਾਂ ਪੇਮੈਂਟ ਹੋਈ ਆ, ਬਾਅਦ 'ਚ ਹੋਈ ਆ। ਅਸੀਂ ਸਾਰੀ ਉਹ financial investigation counter intelligence wing ਉਹ ਅਲੱਗ ਕਰ ਰਿਹਾ, ਅਸੀਂ ਸਾਰੀਆਂ ਡਾਟਾ ਇੱਥੋਂ ਇਕੱਠਾ ਕਰ ਰਹੇ ਹਾਂ। ਸਾਡੇ ਤਾਲਮੇਲ ਨਾਲ ਜੋ ਫਾਈਨਲ ਇਨਵੈਸਟੀਗੇਸ਼ਨ ਹੋਵੇਗੀ, that will be shared with you. Thank you.
Sir, ਕਿੰਨੀ ਦੇਰ ਤੋਂ ਇਹ ਸਾਰੀ ਸਾਜ਼ਿਸ਼ ਰਚੀ ਜਾ ਰਹੀ? ਕਿਉਂਕਿ ਬੜਾ ਲੰਬਾ ਨੈਟਵਰਕ ਤੁਸੀਂ ਪੁਲਿਸ ਨੇ ਬਸਟ ਕੀਤਾ ਹੈ, ਇਹਦੇ ਵਾਸਤੇ ਪੁਲਿਸ ਜਿਹੜੀ ਹੈ ਪ੍ਰਸ਼ੰਸਾ ਦਾ ਵੀ ਪਾਤਰ ਹੈ, ਪਰ ਕਿੰਨੀ ਦੇਰ ਤੋਂ ਇਹ ਸਾਰਾ ਚੱਲ ਰਿਹਾ ਸੀ ਸਾਰਾ ਸਿਸਟਮ?
ਇਹ ਜਦੋਂ ਤੋਂ ਦਸੰਬਰ 22 'ਚ ਜਿਹੜੀ ਇਹਦੀ ਪਹਿਲੀ ਵਾਈਫ ਆ, ਉਹਨੇ ਸੁਸਾਈਡ ਕਰ ਲਿਆ ਸੀ, ਉਹ ਤੋਂ ਬਾਅਦ ਕਿਉਂਕਿ ਇਹ ਬੰਦੇ ਬਾਹਰ ਸੀ, ਇਹਨਾਂ ਦਾ ਕੇਸ ਦੇ ਵਿੱਚ ਕੋਈ ਸਟੈਬਲਿਸ਼ ਨਹੀਂ, ਹੱਥ ਨਹੀਂ ਹੋਣਾ ਪਾਇਆ ਗਿਆ। ਉਸ ਵਜ੍ਹਾ ਕਰਕੇ ਉਦੋਂ ਤੋਂ ਹੀ ਉਹ ਰੰਜਿਸ਼ ਰੱਖਦੇ ਸੀਗੇ ਵੀ ਇਹਨੂੰ ਵੀ ਉਸੇ ਰਸਤੇ ਭੇਜਣਾ, ਭਾਵ ਇਹਨੂੰ ਵੀ ਮੌਤ ਦੇ ਘਾਟ ਉਤਾਰਨਾ। ਸਾਨੂੰ ਕੁਛ ਕਾਲ ਡਿਟੇਲਸ ਵੀ ਮਿਲੀਆਂ ਨੇ ਜਿਹੜੀਆਂ ਕਿ ਇਹਨੂੰ ਕਰੀਬ 8-9 ਮਹੀਨੇ ਪਹਿਲਾਂ ਜਿਹੜੀ ਇਹਨੂੰ ਥ੍ਰੈਟ ਕੀਤੀ ਗਈ ਸੀ ਵੀ ਜਦੋਂ ਵੀ ਤੂੰ ਇੰਡੀਆ ਜਾਵੇਂਗਾ ਜਾਂ ਇੱਦਾਂ ਕਰਾਂਗਾ, ਪਰ ਇਹਨੇ ਕਿਸੇ ਨਾਲ ਸ਼ੇਅਰ ਨਹੀਂ ਕੀਤੀ, ਇਹਨੇ ਕੋਈ ਪ੍ਰੀਕਾਸ਼ਨ ਨਹੀਂ ਲਿਆ। ਹੁਣ ਜਦੋਂ ਉਹਨਾਂ ਨੂੰ ਬਾਹਰ ਬੈਠੇ ਆ ਬੰਦੇ, ਇੱਕੋ ਹੀ ਥਾਂ 'ਤੇ ਉੱਥੇ ਰਹਿੰਦੇ ਨੇ, ਮਿਲਵਾਕੀ ਰਹਿੰਦੇ ਨੇ, ਇੱਕੋ ਹੀ ਥਾਂ ਤੇ ਦੋਨੇ ਪਰਿਵਾਰ ਰਹਿੰਦੇ ਨੇ। ਜਦੋਂ ਉਹਨਾਂ ਨੂੰ ਇਹਦੀ ਇਨਫੋਰਮੇਸ਼ਨ ਸੀ ਬਾਹਰ ਜਾਊਗਾ, ਉਹਨਾਂ ਨੇ ਆਪਣੇ ਜਿੱਥੇ ਉਹਨਾਂ ਦੇ ਸਹੁਰੇ ਸੀਗੇ, ਬੈਂਸ ਪਿੰਡ ਹੈਗਾ ਜਿਹੜਾ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਆ, ਉਸ ਦੇ ਨੇੜੇ ਦੇ ਇਲਾਕੇ ਭੋਗਪੁਰ ਤੇ ਸੁਭਾਨਪੁਰ, ਉਸ ਦੇ ਨੇੜੇ ਦੇ ਇਲਾਕੇ ਦੇ ਉੱਤੇ ਦੋ ਕ੍ਰਿਮੀਨਲਾਂ ਨਾਲ ਕੰਟੈਕਟ ਕਰਕੇ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਵਾਇਆ। Thank you.
American ਕੋਸ਼ਿਸ਼ ਕੀਤੀ ਹੋਏਗੀ ਇਹਨੂੰ ਮਰਵਾਉਣ ਦੀ?
ਉਹ ਸਾਡੇ ਕੋਲ ਕੋਈ ਇਨਫੋਰਮੇਸ਼ਨ। Thank you.